ਸਾਵਨ ਦਾ ਮਹੀਨਾ ਆਇਆ, ਲੈ ਕੇ ਆਇਆ ਤਿਉਹਾਰ, ਭੈਣਾਂ ਨੇ ਰਲ ਮਿਲ ਕੇ ਮਨਾਇਆ ਤੀਜ ਦਾ ਤਿਉਹਾਰ। ਨਮਸਕਾਰ, ਮੈਂ ਹਾਂ ਤੁਹਾਡਾ ਆਪਣਾ ਭਾਰਤ ਭੂਸ਼ਣ ਚਾਵਲਾ, ਤੁਸੀਂ ਦੇਖ ਰਹੇ ਹੋ bbnews live. ਅੱਜ ਤੁਹਾਨੂੰ ਤੀਜ ਦੇ ਤਿਉਹਾਰ ਬਾਰੇ ਕੁਝ ਝਲਕੀਆਂ ਅਤੇ ਗ੍ਰਹਿਣੀਆਂ ਨਾਲ ਗੱਲਬਾਤ ਕਰਾਵਾਂਗੇ। ਹਰਪ੍ਰੀਤ ਕੌਰ ਮੈਡਮ ਅਤੇ ਉਹਨਾਂ ਦੀ ਟੀਮ ਨੇ ਰਾਇਲ ਸਪਾਈਸ ਹੋਟਲ ਵਿੱਚ ਤੀਜ ਦਾ ਤਿਉਹਾਰ ਬੜੀ ਸ਼ਾਨਦਾਰ ਨਾਲ ਮਨਾਇਆ। ਆਓ ਉਹਨਾਂ ਨਾਲ ਤੁਹਾਨੂੰ ਰੂਬਰੂ ਕਰਾਈਏ ਅਤੇ ਤੀਜ ਦੇ ਤਿਉਹਾਰ ਦੀਆਂ ਝਲਕੀਆਂ।
ਹੁੰਦੇ ਚੰਨ ਤਾਰਿਆਂ ਨਾਲ ਮਿਲਾ ਜੇ ਸੀ ਤੇ ਇੱਕ ਚਾਅ ਸੀ ਚੜ੍ਹੀ ਖੁਮਾਰੀ ਦਾ। ਉਹ ਛੱਡ ਬੇਫਿਕਰੀ ਜਿਹੀ ਦੁਨੀਆ ਨੂੰ, ਛੱਡ ਬੇਫਿਕਰੀ ਜੀ ਦੁਨੀਆ ਨੂੰ, ਸਭ ਰਾਹ ਆਪੋ ਆਪਣੇ ਪੈ ਗਏ ਨੇ। ਦਿਨ ਤੀਆਂ ਵਰਗੇ ਕਾਲਜ ਦੇ ਹੁਣ ਯਾਦਾਂ ਬਣ ਕੇ ਰਹਿ ਗਏ ਨੇ, ਹੁਣ ਯਾਦਾਂ ਬਣ ਕੇ ਰਹਿ ਗਏ।
ਮੈਡਮ ਹਰਪ੍ਰੀਤ ਕੌਰ ਜਵੰਦਾ ਅਤੇ ਉਹਨਾਂ ਦੀ ਟੀਮ ਵੱਲੋਂ ਮਨਾਇਆ ਗਿਆ ਤੀਜ ਦਾ ਤਿਉਹਾਰ। ਤੀਜ ਦਾ ਤਿਉਹਾਰ ਰਾਇਲ ਸਪਾਈਸ ਵਿੱਚ ਮਨਾਇਆ ਗਿਆ ਸੀ ਅਤੇ ਉਸ ਮੌਕੇ ਗਿੱਧਾ ਪਾਉਂਦੀਆਂ ਹੋਈਆਂ ਮੁਟਿਆਰਾਂ।
ਕੁੜੀਆਂ ਤੇ ਮੁੰਡਿਆਂ ਦੋਨਾਂ ਦੇ ਦੁਆਰਾ ਪਰਫਾਰਮ ਕੀਤਾ ਜਾਂਦਾ। ਕਿਹੜਾ ਲੋਕ ਨਾਚ ਹੈ ਜਿਹੜਾ ਸਾਉਣ ਦੇ ਮਹੀਨੇ ਦੇ ਵਿੱਚ ਕੀਤਾ ਜਾਂਦਾ, ਜਿਹਨੂੰ ਸਾਉਣ ਦਾ
ਕਦੇ ਹੂੰ ਕਰਕੇ ਉਹ ਕਿਹੜਾ ਦੇ ਤੁਸੀਂ ਸਾਰੇ ਲੰਮੇ ਹਾਂ ਕਰਕੇ, ਕਿਹੜਾ ਦੇ ਤੁਸੀਂ ਸਾਰੇ ਲੰਮੀ ਬਾਂਹ ਕਰਕੇ, ਕਿਹੜਾ ਦੇ ਤੁਸੀਂ ਸਾਰੇ ਲੰਮੀ ਬਾਂਹ ਕਰਕੇ, ਕਿਹੜਾ ਦੇ ਤੁਸੀਂ ਸਾਰੇ।
ਲੰਮੀ ਬਾਂਹ ਕਰਕੇ। ਨੱਚਾਂ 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 ਵੇ ਮੈਂ ਨੱਚਦੀ ਨਾ ਥੱਕਾਂ। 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 ਮੇਰੀ ਨੱਚਦੀ ਦੀ ਝਾਂਜਰ ਛਣਕੇ ਵੇ, ਮੈਂ ਨੱਚਣਾ ਪਟੋਲਾ ਬਣ ਕੇ ਵੇ, ਮੈਂ ਨੱਚਣਾ ਪਟੋਲਾ ਬਣ
ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਨਦੀਪ ਕੌਰ ਭੰਗੂ। ਅੱਜ ਅਸੀਂ ਮੈਡਮ ਹਰਪ੍ਰੀਤ ਕੌਰ ਜਵੰਦਾ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਰਾਇਲ ਸਪਾਈਸ ਦੇ ਵਿੱਚ ਇਕੱਠੇ ਹੋਏ ਹਾਂ, ਜੋ ਕਿ ਮੋਰਾਂਵਾਲੀ ਪਟਿਆਲਾ ਰੋਡ ਤੇ ਸਥਿਤ ਹੈ। ਇੱਥੇ ਤੀਆਂ ਦੇ ਤਿਉਹਾਰ ਲਈ ਸਾਰੇ ਜਾਣੇ ਬੜੇ ਉਤਸ਼ਾਹ ਦੇ ਨਾਲ ਇਕੱਠੇ ਹੋਏ ਨੇ। ਜਿੱਦਾਂ ਸਰ ਨੇ ਪੁੱਛਿਆ ਕਿ ਤੀਆਂ ਦਾ ਤਿਉਹਾਰ ਦਾ ਕੀ ਮਹੱਤਵ ਹੈ, ਤੀਆਂ ਦੇ ਤਿਉਹਾਰ ਦਾ ਮੇਨ ਇਹ ਮਹੱਤਵ ਹੈ ਕਿ ਸਾਉਣ ਦੇ ਮਹੀਨੇ ਦੇ ਵਿੱਚ ਇਹ ਬੋਲਿਆ ਜਾਂਦਾ ਕਿ ਨੂੰਹ ਤੇ ਸੱਸ ਇਕੱਠੀਆਂ ਨਹੀਂ ਹੁੰਦੀਆਂ। ਸੋ ਨੂੰਹਾਂ ਨੇ ਜਿਹੜੀਆਂ ਉਹ ਆਪਣੇ ਪੇਕਿਆਂ ਨੂੰ ਜਾਂਦੀਆਂ ਨੇ, ਪੇਕੇ ਜਾ ਕੇ ਜਿੰਨੀਆਂ ਵੀ ਕੁੜੀਆਂ ਸਹੇਲੀਆਂ ਇਕੱਠੀਆਂ ਹੋਈਆਂ ਹੁੰਦੀਆਂ, ਉਹ ਕਿਸੇ ਪਿੱਪਲ ਦੇ ਥੱਲੇ ਜਾਂ ਕਿਤੇ ਵੀ ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਸਾਂਝੀ ਥਾਂ, ਉੱਥੇ ਰਲ ਕੇ ਗਿੱਧਾ ਪਾਉਂਦੀਆਂ ਨੇ, ਆਪਣੇ ਸੱਸਾਂ ਦੀਆਂ ਨਣਦਾਂ ਦੀਆਂ ਗੱਲਾਂ ਕਰਦੀਆਂ ਨੇ, ਘਰ ਵਾਲਿਆਂ ਦੀਆਂ ਗੱਲਾਂ ਸਾਂਝੀਆਂ ਕਰਦੀਆਂ ਨੇ। ਸੋ ਆਪਣੇ ਆਪ ਨੂੰ ਇੱਕ ਜਿਹੜਾ ਇੱਕ ਰੁਝੇਵਿਆਂ ਤੋਂ ਇੱਕ ਆਨੰਦਮਈ ਜਿਹੜਾ ਮਾਹੌਲ ਆ ਉਹ ਦਿੰਦੀਆਂ ਨੇ।
ਕਦੋਂ ਤੋਂ ਸਟਾਰਟ ਹੋਇਆ ਸੀ ਇਹ ਤੀਜ ਦਾ ਤਿਉਹਾਰ ਅਤੇ ਕਿਵੇਂ ਹੋਇਆ?
ਤੀਆਂ ਦਾ ਤਿਉਹਾਰ ਆ ਜਿਹੜਾ ਵੈਸੇ ਮੁਗਲਾਂ ਦੇ ਟਾਈਮ ਤੋਂ ਸ਼ੁਰੂ ਹੋਇਆ ਏ, ਕਿ ਜਿਹੜੇ ਮੁਗਲ ਹੁੰਦੇ ਸੀਗੇ ਉਹ ਕੀ ਕਰਦੇ ਸੀ ਕਿ ਉਹਨਾਂ ਨੂੰ ਲੱਗਦਾ ਸੀ ਕਿ ਆਪਣਾ ਇੰਜੋਇਮੈਂਟ ਦੇ ਲਈ ਉਹ ਕੁੜੀਆਂ ਜਿਹੜੀਆਂ ਸੀਗੀਆਂ ਪਿੰਡਾਂ ਦੀਆਂ ਸੋਹਣੀਆਂ ਕੁੜੀਆਂ, ਉਹਨਾਂ ਨੂੰ ਇਕੱਠਾ ਕਰਕੇ ਉਹਨਾਂ ਤੋਂ ਨਚਵਾ ਨਚਾ ਕੇ ਵੇਖਦੇ ਸੀ। ਪਰ ਹੌਲੀ ਹੌਲੀ ਜਦੋਂ ਸਾਨੂੰ ਆਜ਼ਾਦੀ ਮਿਲੀ ਤਾਂ ਉਸ ਨੂੰ ਇਹਨਾਂ ਨੇ ਤੀਆਂ ਦਾ ਰੂਪ ਲੈ ਲਿਆ ਕਿ ਅਸੀਂ ਉੱਥੇ ਤਾਂ ਗੁਲਾਮੀ ਦੇ ਵਿੱਚ ਨੱਚਦੇ ਸੀ, ਹੁਣ ਅਸੀਂ ਆਪਣੇ ਇੰਜੋਏ ਦੇ ਲਈ, ਇੰਟਰਟੇਨਮੈਂਟ ਦੇ ਲਈ, ਆਪਣੀ ਖੁਸ਼ੀ ਦੇ ਲਈ ਨੱਚਦੇ ਹਾਂ। ਤੇ ਪਿੰਡਾਂ ਦੇ ਵਿੱਚ ਬੀਬੀਆਂ ਕੁੜੀਆਂ ਨੇ ਇਹ ਤੀਆਂ ਦਾ ਤਿਉਹਾਰ ਮਨਾਉਣਾ ਸ਼ੁਰੂ ਕੀਤਾ, ਜਿਹੜਾ ਕਿ ਅਲੋਪ ਹੋ ਗਿਆ ਸੀ, ਪਰ ਹੁਣ ਫਿਰ ਤੋਂ ਜਿਹੜੀ ਜਨਰੇਸ਼ਨ ਹੈ ਇਸ ਦੇ ਵੱਲ ਅਟਰੈਕਟ ਹੋ ਰਹੀ ਹੈ, ਫਿਰ ਤੋਂ ਇਹਨਾਂ ਨੂੰ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਪਿੰਡਾਂ ਪਿੰਡਾਂ ਦੇ ਵਿੱਚ।
ਵੈਸੇ ਇਹ ਪੰਜਾਬ 'ਚ ਕਿਉਂ ਸਿਮਟ ਕੇ ਰਹਿ ਗਿਆ, ਆਲ ਇੰਡੀਆ 'ਚ ਕਿਉਂ ਨਹੀਂ ਇਸ ਨੂੰ ਮਨਾਇਆ ਜਾਂਦਾ ਜਿਹੜਾ ਤੀਜ ਦਾ ਤਿਉਹਾਰ ਹੈ?
ਹਾਂਜੀ।
ਸਿਰਫ ਪੰਜਾਬ ਪੰਜਾਬ 'ਚ ਸਿਮਟ ਗਿਆ।
ਜੀ।
ਇਸ ਦਾ ਦਾਇਰਾ ਬਹੁਤ ਵੱਡਾ ਹੋਣਾ ਚਾਹੀਦਾ ਸੀਗਾ।
ਜੀ, ਹੋਣਾ ਚਾਹੀਦਾ ਸੀ। ਜਿੱਦਾਂ ਰਾਜਸਥਾਨ ਦੇ ਵਿੱਚ ਵੀ ਬਹੁਤ ਪੰਜਾਬੀ ਬੈਠੇ ਨੇ, ਹਰਿਆਣੇ 'ਚ ਵੀ ਪੰਜਾਬੀ ਬੈਠੇ ਨੇ, ਪਰ ਪੰਜਾਬ ਦੇ ਹਿੱਸੇ ਸਾਰੇ ਤਿਉਹਾਰ ਨੇ ਜਿਹੜੇ ਉਹ ਆਏ ਨੇ। ਇਹ ਸਾਰਿਆਂ ਦੇ ਵਿੱਚੋਂ ਹੌਲੀ ਹੌਲੀ ਅਲੋਪ ਹੋ ਰਿਹਾ, ਪੰਜਾਬ 'ਚੋਂ ਵੀ ਹੋ ਰਿਹਾ ਸੀ, ਪਰ ਕਿਤੇ ਨਾ ਕਿਤੇ ਫਿਰ ਵੀ ਸਾਡੇ ਕੁਝ ਬਜ਼ੁਰਗ, ਇਹੋ ਜਿਹੀਆਂ ਪੀੜ੍ਹੀਆਂ ਸਾਡੇ 'ਚ ਹਜੇ ਵੀ ਬਿਰਾਜਮਾਨ ਹੈਗੀਆਂ ਨੇ, ਜਿਨ੍ਹਾਂ ਨੇ ਇਸ ਚੀਜ਼ ਨੂੰ ਸਾਡੇ ਤੱਕ ਫਿਰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਆਪਾਂ ਇਹਦੀ ਇਨੀਸ਼ੀਏਸ਼ਨ ਲਈ ਆ। ਸੋ ਉਮੀਦ ਕਰਦੇ ਹਾਂ ਹੌਲੀ ਹੌਲੀ ਪੂਰੇ ਪੰਜਾਬ ਤੋਂ ਬਿਨਾਂ ਇੰਡੀਆ ਜਾਂ ਵਿਦੇਸ਼ਾਂ 'ਚ ਜਿੱਥੇ ਵੀ ਪੰਜਾਬੀ ਬੈਠੇ ਇਹ ਤਿਉਹਾਰ ਨੂੰ ਜ਼ਰੂਰ ਮਨਾਉਣਗੇ।
ਸਾਉਣ ਮਹੀਨਾ।
ਮੈਂ Parampreet Sah, makeup artist, owner of Ambience Salon, ਔਰ ਮੈਨੂੰ ਇੱਥੇ ਇਨਵਾਈਟ ਕੀਤਾ ਗਿਆ ਹਰਪ੍ਰੀਤ ਮੈਮ ਨੇ, ਹਰਪ੍ਰੀਤ ਕੌਰ ਜਵੰਦਾ ਐਂਡ ਰਾਜਨ ਮੈਮ, ਜੋ ਇਹਨਾਂ ਨੂੰ ਹੋਸਟ ਕਰ ਰਹੇ ਨੇ। ਔਰ ਤੀਆਂ ਦਾ ਤਿਉਹਾਰ ਬਾਰੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਮਨਾਉਣਾ ਚਾਹੀਦਾ। ਕੁੜੀਆਂ ਨੂੰ ਇੱਕ ਆਜ਼ਾਦੀ ਮਿਲਦੀ ਹੈ ਇਸ ਦਿਨ। ਜਿਵੇਂ ਕਹਿੰਦੇ ਨੇ ਕਿ ਚੁਰਾਸੀ ਦੇ ਵਿੱਚ ਆਜ਼ਾਦੀ ਮਿਲੀ ਸੀ, ਦੰਗੇ ਹੋਏ ਸੀ, ਉਦੋਂ ਆਜ਼ਾਦੀ ਮਿਲੀ ਹੈ, ਪਰ ਸਾਡੇ ਜਿਹੜੇ ਪੰਜਾਬੀ ਕਲਚਰ ਦੀਆਂ ਕੁੜੀਆਂ ਨੇ, ਉਹਨਾਂ ਲਈ ਸਾਡੇ ਅੱਜ ਦਾ ਦਿਨ ਜਿਹੜਾ ਤੀਆਂ ਦਾ ਤਿਉਹਾਰ ਸਾਵਣ ਦੇ ਵਿੱਚ ਆਉਂਦਾ, ਇਹ ਆਜ਼ਾਦੀ ਦਾ ਦਿਨ ਹੈ। ਕਿਉਂ? Because ਇੱਥੇ ਜਦੋਂ ਪੇਕਿਆਂ ਕੁੜੀਆਂ ਆਉਂਦੀਆਂ ਨੇ ਸਹੁਰਿਆਂ ਤੋਂ ਆ ਕੇ, ਇੱਥੇ ਆ ਕੇ ਇੰਜੋਏ ਕਰਦੀਆਂ ਨੇ, ਫੈਮਿਲੀ ਦੇ ਵਿੱਚ ਰਹਿ ਕੇ ਗਿੱਧਾ ਪਾਉਂਦੀਆਂ ਨੇ ਤੇ ਆਪਣੀ ਜਿਹੜੀ ਫੀਲਿੰਗ ਆ ਉਹਨੂੰ ਬਾਹਰ ਕੱਢਦੀਆਂ ਨੇ। ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਇਹ ਮਨਾਉਣਾ ਚਾਹੀਦਾ, ਕਿਉਂਕਿ ਅਸੀਂ ਪੰਜਾਬੀ ਘਟਦੇ ਜਾਂਦੇ ਤੇ ਫੋਰਨ ਦੇ ਵਿੱਚ ਜਿਹੜੇ ਲੋਕੀ ਰਹਿੰਦੇ ਆ, ਉਹ ਵੱਧ ਮਨਾਉਣਾ ਸ਼ੁਰੂ ਕਰ ਰਹੇ। ਮੈਂ ਦੇਖ ਰਹੀ ਹਾਂ ਸੋਸ਼ਲ ਸਾਈਟ ਤੇ ਕਿ ਫੋਰਨ ਦੇ ਵਿੱਚ ਬਹੁਤ ਜ਼ਿਆਦਾ ਮਨਾ ਰਹੇ ਨੇ ਤੀਆਂ ਦਾ ਤਿਉਹਾਰ।
ਤੁਸੀਂ ਕਾਫੀ ਸਾਲ ਤੋਂ ਤੀਜ ਦਾ ਤਿਉਹਾਰ ਮਨਾ ਰਹੇ ਹੋ ਤੇ ਬਹੁਤ ਵਧੀਆ ਤੁਹਾਡਾ ਇਹ ਪੰਜਾਬ ਵਾਸਤੇ ਸੰਦੇਸ਼ ਹੈ, ਪੰਜਾਬ ਵਾਸਤੇ ਵੀ ਇੰਡੀਆ ਵਾਸਤੇ ਸੰਦੇਸ਼ ਹੈ। ਤੇ ਤੁਸੀਂ ਆਪਣੇ ਦਰਸ਼ਕਾਂ ਨੂੰ ਹੋਰ ਕੀ ਸੰਦੇਸ਼ ਦੇਣਾ ਚਾਹੋਗੇ?
ਦਰਸ਼ਕਾਂ ਨੂੰ ਤਾਂ ਸਿਰਫ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਅੱਗੇ ਜਾ ਕੇ
ਹੋਰ ਜੁੜੋ ਸਾਡੇ ਨਾਲ ਵੀ, ਹੋਰ ਅੱਗੇ ਆਉਣ।
ਕਿੱਦਾਂ ਦੇ। ਹਾਂਜੀ, ਦਰਸ਼ਕਾਂ ਨੂੰ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਮਿਲ ਜੁਲ ਕੇ ਕੁੜੀਆਂ, ਨੂੰਹਾਂ, ਧੀਆਂ ਸਭ ਹੱਸ ਖੇਡ ਕੇ ਆਪਣੀਆਂ ਤੀਆਂ ਮਨਾਉਣ ਤੇ ਕਿਸੇ ਮਤਲਬ ਕੁੜੀਆਂ ਨੂੰ ਕਿਸੇ ਵੀ ਦੇ ਮਤਲਬ ਇਸ ਤਰ੍ਹਾਂ ਦੀ ਰੋਕ ਟੋਕ ਨਾ ਕੀਤੀ ਜਾਵੇ, ਵੀ ਸਾਰੇ ਬੱਚੇ ਆਪਸ ਦੇ ਵਿੱਚ ਆਜ਼ਾਦੀ ਨਾਲ ਕੁੜੀਆਂ ਹੱਸ ਖੇਡ ਸਕਣ।